ਸਵਾਗਤ ਹੈ ਤੁਹਾਡਾ ਏਕਤਾ ਲਹਿਰ ਨਿਊਜ਼ ਦੇ ਵਿੱਚ। ਏਕਤਾ ਲਹਿਰ ਦੇਖ ਰਹੇ ਹੋ ਤੁਸੀਂ। ਇਸ ਵਕਤ ਬ੍ਰੇਕਿੰਗ ਨਿਊਜ਼, ਵੱਡੀ ਖਬਰ ਇਹ ਆ ਕਿ ਨਕੋਦਰ ਦੇ ਪ੍ਰਿੰਸ ਮੋਬਾਈਲ ਹਾਊਸ ਦੀ ਦੁਕਾਨ ਤੇ ਖੜੇ ਆ, ਜਿੱਥੇ ਕਿ ਰਾਤ ਅੱਗ ਲੱਗ ਜਾਂਦੀ ਆ। ਕੀ ਕਾਰਨ ਆ ਅੱਗ ਲੱਗਣ ਦਾ, ਕੀ ਕਾਰਨ ਆ? ਅੰਦਰ ਜਾਂਦੇ ਆ, ਦੇਖਦੇ ਆ, ਗੱਲਬਾਤ ਕਰਾਂਗੇ ਮਾਲਕਾਂ ਦੇ ਨਾਲ ਕੀ ਕਾਰਨ ਆ ਅੱਗ ਲੱਗਣ ਦਾ। ਆਓ ਲੈ ਚੱਲਦੇ ਤੁਹਾਨੂੰ ਅੰਦਰ। ਦੁਕਾਨ ਦੇ ਮਾਲਕ ਸਾਡੇ ਨਾਲ ਮੌਜੂਦ ਨੇ, ਅ, ਜਿੱਥੇ ਰਾਤੀ ਅੱਗ ਲੱਗੀ ਆ, ਗੱਲਬਾਤ ਕਰਾਂਗੇ ਜੀ। ਹਾਂਜੀ, ਸਵਾਗਤ ਸਰ।
ਹਾਂਜੀ ਹਾਂਜੀ ਵਿਕਾਸ ਰੋਡ।
ਕੀ ਹੈ ਨਾਂ ਜੀ? ਕੀ ਨਾਂ ਜੀ? ਅ, ਅਰੋੜਾ ਸਾਹਿਬ, ਕੀ ਗੱਲਬਾਤ ਹੋਈ?
ਸ਼ਾਰਟ ਸਰਕਟ ਹੋ ਗਿਆ ਰਾਤੀ ਇੱਕ ਡੇਢ ਵਜੇ ਦੇ ਕਰੀਬ।
ਜੀ ਜੀ
ਹੁਣ ਫਾਇਰ ਬ੍ਰਿਗੇਡ ਆਈ ਹੈ, ਬੰਦ ਕਰਾ ਦਿੱਤਾ ਸਾਰੇ ਲੱਗ ਨੂੰ।
ਫਾਇਰ ਬ੍ਰਿਗੇਡ ਕਿੰਨੇ ਟਾਈਮ ਬਾਅਦ ਆ ਗਈ ਜੀ?
ਉਸੇ ਟਾਈਮ ਆ ਗਈ, ਮੇਰੇ ਤੋਂ ਵੀ ਪਹਿਲਾਂ ਆ ਗਈ ਸੀ।
ਤੁਹਾਡੇ ਤੋਂ ਪਹਿਲੇ ਆ ਗਈ ਜੀ।
ਹੂੰ।
ਅ, ਲਗਭਗ ਕਿੰਨਾ ਕੁ ਨੁਕਸਾਨ ਹੈ ਜੀ, ਆਈਡੀਆ?
ਹਾਂ, ਮੈਂ ਕੋਈ ਗਿਣਿਆ ਨਹੀਂ, ਬਚਿਆ ਕੁਛ ਨਹੀਂ ਹੈਗਾ, ਸਾਰਾ ਖਤਮ ਹੀ ਹੈ।
ਜੀ। ਸੋ ਅਸੀਂ ਇਹ ਜਿਹੜੇ ਦੁਕਾਨ ਦੇ ਮਾਲਕ, ਜਿਹੜੇ ਇਸ ਦੱਸਣ ਦੀ ਹਾਲਾਤ ਦੇ ਵਿੱਚ ਵੀ ਨਹੀਂ ਸੀ, ਗੱਲਬਾਤ ਪੂਰੀ ਕਰਨ ਨੂੰ ਤਿਆਰ ਨਹੀਂ ਸੀਗੇ। ਇਹਨਾਂ ਨੇ ਕਿਹਾ ਦੁਕਾਨ ਦੇ ਵਿੱਚ, ਮੈਂ ਪਹਿਲੇ ਵੀ ਪਿੱਛੇ ਵੀ ਦਿਖਾ ਦਿਆਂ, ਆਪਣੇ ਤਸਵੀਰਾਂ ਦਿਖਾ ਦਿਆਂ, ਦੁਕਾਨ ਦੇ ਵਿੱਚ ਬਚਿਆ ਕੁਛ ਨਹੀਂ। ਨਕੋਦਰ ਦੀ ਇੱਕ ਟੌਪ ਦੀ ਬਹੁਤ ਹੀ ਮਸ਼ਹੂਰ ਦੁਕਾਨ ਸੀ ਪ੍ਰਿੰਸ ਮੋਬਾਈਲ, ਜਿਹਨੂੰ ਅ, ਰਾਤੀ ਸ਼ਾਰਟ ਸਰਕਟ ਦੇ ਨਾਲ, ਇਹਨਾਂ ਦੇ ਕਹਿਣ ਦੇ ਮੁਤਾਬਕ ਸ਼ਾਰਟ ਸਰਕਟ ਦੇ ਨਾਲ ਅੱਗ ਲੱਗ ਜਾਂਦੀ ਹੈ ਤੇ ਅੱਗ ਲੱਗ ਕੇ ਜਿਹੜਾ ਸਾਰਾ ਸਮਾਨ ਆ, ਜਿਹੜਾ ਤਕਰੀਬਨ ਨਵੇਂ ਤੇ ਪੁਰਾਣੇ ਮੋਬਾਈਲ ਸਾਰਿਆਂ ਨੂੰ ਅੱਗ ਲੱਗ ਜਾਂਦੀ ਆ। ਤਸਵੀਰਾਂ ਤੁਹਾਨੂੰ ਸਾਰੀਆਂ ਦਿਖਾਈਆਂ। ਕੈਮਰਾ ਪਰਸਨ ਅਭੀ ਅਰੋੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ।